ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਧੋਤੇ ਸੀ ਕੱਪੜੇ ਤੇ ਕੱਪੜੇ ਆਪਣੇ ਕਾਫੀ ਇਕੱਠੇ ਹੋ ਗਏ ਸੀਗੇ। ਦੋ ਤਿੰਨ ਦਿਨ ਹੋ ਗਏ ਕੱਪੜੇ ਆਪਣੇ ਤੇ ਧੋ ਨਹੀਂ ਸੀ ਹੋਏ। ਚੱਲ ਅੱਜ ਸਵੇਰੇ ਪਹਿਲਾਂ ਆਪਾਂ ਕੱਪੜੇ ਹੀ ਧੋਤੇ ਸੀਗੇ। ਚਲੋ ਕੱਪੜੇ ਧੋ ਕੇ ਬਾਕੀ ਆਪਾਂ ਫਿਰ ਹੋਰ ਕੰਮ ਫੇਰ ਕਰਦੇ ਹਾਂ। ਲਓ ਜੀ, ਕੱਪੜੇ ਆਪਾਂ ਧੋ ਲਏ ਸੀਗੇ ਤੇ ਬਾਕੀ ਕੱਪੜੇ ਧੋਣ ਤੋਂ ਬਾਅਦ ਆਪਾਂ ਰੋਟੀ ਪਾਣੀ ਦਾ ਨਿਬੇੜ ਲਿਆ ਸੀ, ਰੋਟੀ ਪਾਣੀ ਖਾ ਪਕਾ ਲਿਆ ਸੀਗਾ। ਤੇ ਬਾਕੀ ਰੋਟੀ ਪਾਣੀ ਖਾ ਕੇ ਫਿਰ ਆਪਾਂ ਕਮਰੇ 'ਚ ਤਾਂ ਪੋਚੇ ਲਾ ਲਏ ਸੀਗੇ। ਫਿਰ ਆਪਾਂ ਕਮਰੇ ਵਿੱਚ ਪੋਚੇ ਲਾਉਣ ਤੋਂ ਬਾਅਦ ਫਿਰ ਆਪਾਂ ਰਸੋਈ ਦਾ ਗੈਸ ਸਾਫ਼ ਕਰਨ ਲੱਗ ਗਏ ਤੇ ਰਸੋਈ ਦਾ ਗੈਸ ਸਾਫ਼ ਕਰਕੇ ਫਿਰ ਆਪਾਂ ਰਸੋਈ 'ਚ ਪੋਚਾ ਲਾਇਆ। ਲਓ ਜੀ, ਪੋਚਾ ਆਪਣਾ ਲੱਗ ਗਿਆ ਸੀਗਾ ਤੇ ਬਾਕੀ ਪੋਚਾ ਲਾਉਣ ਤੋਂ ਬਾਅਦ ਫਿਰ ਸ਼ਾਮ ਦੇ ਚਾਰ ਵੱਜ ਗਏ ਸੀਗੇ ਤੇ ਆਪਾਂ ਫਿਰ ਲੱਗੇ ਹਾਂ ਸ਼ਾਮ ਦੀ ਤਿਆਰੀ ਕਰਨ। ਅੱਜ ਆਪਾਂ ਬਣਾਵਾਂਗੇ ਸ਼ਾਮ ਨੂੰ ਸ਼ਿਮਲਾ ਮਿਰਚ।
ਲਓ ਜੀ, ਸਬਜ਼ੀ ਆਪਾਂ ਚੀਰ ਲਈ ਸੀਗੀ ਅਤੇ ਬਾਕੀ ਸਬਜ਼ੀ ਚੀਰ ਕੇ ਮੈਂ ਚਲੀ ਗਈ ਸੀਗੀ ਮੱਝ ਚੋਣ, ਅਤੇ ਬਾਕੀ ਮੱਝ ਨੂੰ ਕੱਖ ਪਾਉਣ, ਮੱਝਾਂ ਨੂੰ ਕੱਖ ਪਾਉਣ ਚਲੇ ਗਈ ਸੀਗੇ ਅਤੇ ਪਾਣੀ ਪਿਲਾਉਣ ਲੱਗ ਗਈ ਸੀਗੀ, ਉਹਦੇ ਕਰਕੇ ਟਾਈਮ ਜ਼ਿਆਦਾ ਲੱਗ ਗਿਆ। ਫੇਰ ਉੱਧਰ ਮੱਝਾਂ ਦਾ ਨਿਬੇੜ ਕੇ ਫੇਰ ਮੈਂ ਇੱਧਰ ਆਈ ਸੀਗੀ ਸਬਜ਼ੀ ਨੂੰ ਤੜਕਾ ਲਾਉਣ। ਚਲੋ ਜੀ, ਹੁਣ ਆਪਾਂ ਸਬਜ਼ੀ ਤੜ ਸਬਜ਼ੀ ਨੂੰ ਤੜਕਾ ਲਾ ਦਿੰਦੇ ਹਾਂ।
ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।